ਨਹੀਂ ਬਣਿਆ ਸਰ।
ਦੇਖੋ ਜੀ, ਕੰਸਰਨ ਇਸ ਚੀਜ਼ ਨਾਲ ਕਿ ਉਹ ਰੋਡ ਜਦੋਂ ਪਾਸ ਹੋਇਆ ਸੀ, ਮੇਰੇ ਆਉਣ ਤੋਂ ਪਹਿਲਾਂ ਦਾ ਹੋਇਆ ਸੀਗਾ, CRIF ਦੇ ਵਿੱਚ ਹੋਇਆ ਸੀਗਾ। ਉਹਦੇ ਫੰਡ ਜ਼ਰੂਰ ਆ ਗਏ, ਉਹਦੇ 'ਚ ਨਾ ਕੋਈ ਟੈਕਨੀਕਲ ਜਿਹੜਾ ਆ ਇਸ਼ੂ ਆ ਰਿਹਾ। ਆ ਪੈਨ ਆ ਜਾਂ ਜਿਹੜਾ ਵੀ ਪੈਨ ਉਹ ਵਰਤਦੇ, ਉਹ ਪੈਨ ਸ਼ਿਕਾਇਤਾਂ ਲਾਉਣ ਤੇ ਜ਼ਿਆਦਾ ਲੱਗਦਾ ਕਿ ਹਾਏ ਦੂਜਾ ਨਾ ਕਿਤੇ ਉਦਘਾਟਨ ਕਰ ਜੇ, ਹਾਏ ਫਲਾਣਾ ਨਾ ਕਿਤੇ ਉਹਦਾ ਕ੍ਰੈਡਿਟ ਲੈ ਜੇ। ਸੋ ਕੰਮ 'ਚ ਕਿਉਂ ਹੋਇਆ? ਤੇ ਤੁਹਾਨੂੰ ਖੁਸ਼ਖਬਰੀ ਦੇਣਾ ਚਾਹੁੰਦਾ, ਨਡਾਲਾ ਢਿਲਵਾਂ ਰੋਡ ਜਿਹੜੀ ਅਪਰੂਵ ਹੋ ਗਈ, ਬਹੁਤ ਜਲਦੀ ਇਹਦੀ ਕੰਸਟਰਕਸ਼ਨ ਸਟਾਰਟ ਹੋ। ਦੇਖੋ ਜੀ, ਅਸਲ 'ਚ ਸਿੱਖਿਆ ਕ੍ਰਾਂਤੀ ਦੇ ਵਿੱਚ ਅਸੀਂ ਇੱਕ ਵਾਅਦਾ ਕੀਤਾ ਸੀਗਾ, ਉਹੀ ਮੁਹਿੰਮ ਦੇ ਤਹਿਤ ਇਹ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਵਿੱਢੇ ਗਏ ਆ। ਅਸੀਂ ਜਿਹੜੇ ਜਿਹੜੇ ਸਕੂਲਾਂ ਦੇ ਵਿੱਚ ਇਨਫਰਾਸਟ੍ਰਕਚਰਲ ਲੈਗਿੰਗ ਸੀਗਾ ਕੰਮ, ਉਹਨੂੰ ਆਪਾਂ ਪੂਰਾ ਕਰਾ ਰਹੇ, ਪਲੱਸ ਟੀਚਰਸ ਦੀ ਕੰਟਰੀਬਿਊਸ਼ਨ ਨੂੰ ਸੈਲੀਬ੍ਰੇਟ ਕਰ ਰਹੇ ਹਾਂ ਕਿ ਜਿਹੜੇ ਸਾਡੇ ਅਧਿਆਪਕ ਆ, ਜਿਹੜੇ ਬੜੇ ਕਹਿ ਸਕਦੇ ਆ ਟੈਲੈਂਟਡ ਆ, ਵੈਲ ਕੁਆਲੀਫਾਈਡ ਆ, ਉਹਨਾਂ 'ਚ ਜੇ ਕਿਸੇ ਤਰੀਕੇ ਦੀ ਕੋਈ ਕਮੀ ਸੀ ਜਿਹੜਾ ਵਿਸ਼ਵਾਸ ਦੀ, ਉਹ ਕਮੀ ਸੀ ਇਨਫਰਾਸਟ੍ਰਕਚਰ ਦੀ। ਅਸੀਂ ਉਹ ਪ੍ਰੋਵਾਈਡ ਕਰਕੇ ਲੋਕਾਂ ਤੱਕ ਇਹ ਸੁਨੇਹਾ ਲਾਉਣਾ ਚਾਹੁੰਦੇ ਆ ਕਿ ਹੁਣ ਪਹਿਲੇ ਵਾਲਾ ਸਮਾਂ ਨਹੀਂ ਰਿਹਾ, ਸਮਾਂ ਜਿਹੜਾ ਬਦਲਦਾ ਰਹਿੰਦਾ। ਹੁਣ ਸਰਕਾਰੀ ਸਕੂਲਾਂ ਦਾ ਜਿਹੜਾ ਲੈਵਲ ਆ, ਉਹ ਪ੍ਰਾਈਵੇਟ ਸਕੂਲਾਂ ਤੋਂ ਕਿਤੇ ਉੱਤੇ ਆ। ਟੀਚਰਸ ਤੇ ਸਾਡੇ ਪਹਿਲਾਂ ਵਧੀਆ ਸੀਗੇ ਹੀ ਸੀਗੇ, ਜਿਹੜਾ ਇਨਫਰਾਸਟ੍ਰਕਚਰਲ ਘਾਟ ਸੀਗੀ ਉਹ ਵੀ ਅਸੀਂ ਜਿਹੜੀ ਹੁਣ ਪੂਰੀ ਕਰ ਦਿੱਤੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਪਿਛਲੀਆਂ ਸਰਕਾਰਾਂ ਨੇ ਤੇ ਇਗਨੋਰ ਕਰਕੇ ਰੱਖਿਆ, ਇਹ ਸਿਰਫ ਇਹੀ ਕੰਮ ਕਰਕੇ ਛੱਡ ਨਹੀਂ ਰਹੇ, ਇਹ ਕੰਮ ਜਿਹੜਾ ਕੰਟੀਨਿਊਸ ਇਦਾਂ ਹੀ ਹੁੰਦਾ ਰਹੂਗਾ ਤਾਂ ਜੋ ਜਿਹੜਾ ਆ ਮਾਂ-ਬਾਪ ਦਾ ਜਿਹੜਾ ਵਿਸ਼ਵਾਸ ਹੈ ਸਰਕਾਰੀ ਸਕੂਲਾਂ 'ਚ ਬਣਿਆ ਰਹੇ।
ਸਰਕਾਰ ਵੱਲੋਂ ਕਿੰਨਾ ਕੁ ਟੀਚਾ ਮਿੱਥਿਆ ਗਿਆ ਜਿਹੜੇ ਸਕੂਲਾਂ ਦੇ?
ਦੇਖੋ ਜੀ, 2000 ਕਰੋੜ ਦੇ ਆਸ-ਪਾਸ ਜਿਹੜਾ ਆ ਆਲਰੇਡੀ ਸਪੈਂਡ ਕਰ ਦਿੱਤਾ ਗਿਆ ਪੰਜਾਬ ਸਰਕਾਰ ਵੱਲੋਂ ਪਿਛਲੇ 3 ਸਾਲਾਂ ਦੇ ਵਿੱਚ। ਹਰ ਸਾਲ 200 ਕਰੋੜ ਦਾ ਜਿਹੜਾ ਇੱਕ ਟੀਚਾ ਰੱਖਿਆ ਗਿਆ, 200 ਕਰੋੜ ਦਾ ਇੱਕ ਅਲੱਗ ਤੋਂ ਫੰਡ ਰੱਖਿਆ ਗਿਆ ਹੈ ਬਜਟ ਦੇ ਵਿੱਚ ਵੀ, ਜਿਹੜਾ ਸਕੂਲਾਂ ਤੇ ਹੀ ਲੱਗੂਗਾ ਇਹਨਾਂ ਦੀ ਮੇਨਟੇਨੈਂਸ ਕਰਨ ਤੇ। ਕਈ ਵਾਰੀ ਕੀ ਹੁੰਦਾ, ਕੋਈ ਚੀਜ਼ ਬਹੁਤ ਵਧੀਆ ਤੁਸੀਂ ਬਣਾ ਤੇ ਲੈਂਦੇ ਆ, ਪਰ ਉਹਨੂੰ ਜਦੋਂ ਮੇਨਟੇਨ ਕਰਕੇ ਨਹੀਂ ਰੱਖਦੇ, ਉਹ ਖੰਡਰ ਹੋ ਜਾਂਦਾ। ਸੋ ਲਗਾਤਾਰ ਜਿਹੜੀ ਮੇਨਟੇਨੈਂਸ ਦਾ ਵੀ ਖਿਆਲ ਰੱਖਣ ਲਈ ਆਪਾਂ ਜਿਹੜਾ ਆ ਸਕੂਲਾਂ ਨੂੰ ਫੰਡ ਜਿਹੜੇ ਦਿੰਦੇ ਰਵਾਂਗੇ। ਸੋ ਇਹ ਕੰਮ ਜਿਹੜਾ ਲਗਾਤਾਰ ਇਸੇ ਲਗਾਤਾਰਤਾ ਦੇ ਵਿੱਚ ਚੱਲਦਾ ਰਹੂਗਾ।
ਸਰ, ਇੱਕ ਛੋਟਾ ਜਿਹਾ ਮੈਟਰ ਕਾਫੀ ਦੇਰ ਦਾ ਸਰ, ਸੁਭਾਨਪੁਰ ਤੋਂ ਨਡਾਲਾ ਰੋਡ ਜਿਹੜਾ ਕਾਫੀ ਸਾਰੀ ਖਸਤਾ ਹਾਲਤ ਆ, ਅੱਜ ਤੱਕ ਉਹ ਰੋਡ ਨਹੀਂ ਬਣਿਆ ਸਰ।
ਦੇਖੋ ਜੀ, ਕੰਸਰਨ ਇਸ ਚੀਜ਼ ਨਾਲ ਕਿ ਉਹ ਰੋਡ ਜਦੋਂ ਪਾਸ ਹੋਇਆ ਸੀ, ਮੇਰੇ ਆਉਣ ਤੋਂ ਪਹਿਲਾਂ ਦਾ ਹੋਇਆ ਸੀਗਾ, CRIF ਦੇ ਵਿੱਚ ਹੋਇਆ ਸੀਗਾ। ਉਹਦੇ ਫੰਡ ਜ਼ਰੂਰ ਆ ਗਏ, ਉਹਦੇ 'ਚ ਨਾ ਕੋਈ ਟੈਕਨੀਕਲ ਜਿਹੜਾ ਆ ਇਸ਼ੂ ਆ ਰਿਹਾ। ਉਹ ਇਸ਼ੂ ਮੈਂ ਹੁਣ ਨਹੀਂ ਦੱਸੂੰਗਾ, ਉਹ ਇਸ਼ੂ ਮੈਂ ਦੱਸੂੰਗਾ ਜ਼ਰੂਰ ਜਦੋਂ ਰੋਡ ਬਣ ਗਈ। ਬਣਾ ਕੇ ਵਿਦ ਪ੍ਰੂਫ ਸਬੂਤ ਤੁਹਾਨੂੰ ਦੱਸੂੰਗਾ ਕਿ ਕਈ ਹੱਥ ਆਪਾਂ ਇਸ ਕਰਕੇ ਚੁਣੇ ਹੁੰਦੇ ਕਿ ਸਾਡੀ ਮਦਦ ਕਰਨ। ਵੋਟਾਂ ਆਪਾਂ ਇਸ ਕੰਮ ਲਈ ਪਾਉਂਦੇ ਆ ਕਿ ਲੋਕਾਂ ਦੇ ਅਸੀਂ ਕੰਮ ਆ ਸਕੀਏ। ਪਰ ਸਾਡੇ ਹਲਕੇ ਦੇ ਵਿੱਚ ਕੀ ਕਹਿ ਸਕਦੇ, ਮਾੜੀ ਕਿਸਮਤ ਕਹਿ ਲਓ, ਜਿਹੜਾ ਹਰਾ ਪੈਨ ਆ ਜਾਂ ਜਿਹੜਾ ਵੀ ਪੈਨ ਉਹ ਵਰਤਦੇ, ਉਹ ਪੈਨ ਸ਼ਿਕਾਇਤਾਂ ਲਾਉਣ ਤੇ ਜ਼ਿਆਦਾ ਲੱਗਦਾ ਕਿ ਹਾਏ ਦੂਜਾ ਨਾ ਕਿਤੇ ਉਦਘਾਟਨ ਕਰ ਜੇ, ਹਾਏ ਫਲਾਣਾ ਨਾ ਕਿਤੇ ਉਹਦਾ ਕ੍ਰੈਡਿਟ ਲੈ ਜੇ। ਸੋ ਕੰਮ ਜਿੱਦਣ ਪੂਰਾ ਹੋਇਆ, ਤੁਹਾਨੂੰ ਵਿਦ ਸਕਰੀਨਸ਼ਾਟ, ਵਿਦ ਸਾਰੇ ਪ੍ਰੂਫ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਡਿਲੇ ਕਿਉਂ ਹੋਇਆ। ਤੇ ਤੁਹਾਨੂੰ ਖੁਸ਼ਖਬਰੀ ਦੇਣਾ ਚਾਹੁੰਦਾ, ਨਡਾਲਾ ਢਿਲਵਾਂ ਰੋਡ ਜਿਹੜੀ ਅਪਰੂਵ ਹੋ ਗਈ, ਬਹੁਤ ਜਲਦੀ ਇਹਦੀ ਕੰਸਟਰਕਸ਼ਨ ਸਟਾਰਟ ਕਰਾਂਗੇ।
ਸਰ, ਇੱਕ ਢਿਲਵਾਂ ਤੋਂ ਭੁਲੱਥ ਰੋਡ ਵੀ ਜਾ ਰਿਹਾ, ਉਹ ਵੀ ਸਰ ਬਹੁਤ ਮਾੜਾ ਰੋਡ।
ਉਹੀ ਕਹਿ ਕੇ ਹਟਿਆ, ਤੁਹਾਡਾ ਸਵਾਲ ਬਾਅਦ ਚੋਂ ਆਇਆ, ਮੇਰਾ ਜਵਾਬ ਪਹਿਲਾਂ ਆ ਗਿਆ ਕਿ ਉਹ ਕਲੀਅਰ ਕਰ ਦਿੱਤੀ ਜੀ।
ਪੰਜਾਬ ਸਰਕਾਰ ਵੱਲੋਂ ਇੱਕ ਨਸ਼ਾ ਮੁਕਤੀ ਮਿਸ਼ਨ ਚਲਾਇਆ ਗਿਆ ਸੀ, ਉਸ ਮਿਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਲੋਕਾਂ ਦੇ ਘਰਾਂ ਵਿੱਚ ਕੀਤੇ ਗਏ, ਤਬਾਹ ਕੀਤੇ ਗਏ, ਕੀ ਨਸ਼ੇ ਨੂੰ
ਦੇਖੋ ਜੀ, ਗੱਲ ਇਦਾਂ ਆ, ਜਦੋਂ ਵੀ ਕੋਈ ਚੀਜ਼ ਪਿਆਰ ਨਾਲ ਜਦੋਂ ਆਪਾਂ ਸਮਝਾਈਏ ਕਿਸੇ ਨੂੰ, ਨਾ ਸਮਝੇ, ਉਹ ਫਿਰ ਦੂਜੇ ਤਰੀਕੇ ਸਮਝਾਉਣ ਦੀ ਵੀ ਲੋੜ ਪੈਂਦੀ, ਕਿਉਂਕਿ ਕੰਸਰਨ ਇੱਥੇ ਸਟੇਕ ਤੇ ਕੋਈ ਛੋਟੀ ਚੀਜ਼ ਨਹੀਂ ਸੀ, ਪੰਜਾਬ ਦਾ ਯੂਥ ਸੀ। ਜੇ ਕੋਈ ਬੰਦਾ ਨਸ਼ਾ ਵੇਚਣੋਂ ਨਹੀਂ ਹਟਦਾ ਤੇ ਨਸ਼ੇ ਦੇ ਪੈਸੇ ਤੋਂ ਉਹਨੇ ਆਪਣੇ ਮਹਿਲ ਛੱਤੇ ਆ, ਤਾਂ ਉਹ ਮਹਿਲ ਨੂੰ ਜਿਹੜੀ ਜਦੋਂ ਢਾਹ ਲੱਗਣੀ ਹੈ ਤੇ ਉਹਦਾ ਜਿਹੜਾ ਮੈਸੇਜ ਆ ਨਾ ਜੀ, ਉਹ ਘੱਟੋ ਘੱਟ 20 ਜਣਿਆਂ ਨੂੰ ਜਾ ਕੇ ਦੱਸੂਗਾ ਕਿ ਆਹ ਕੰਮ ਨਾ ਕਰਿਓ ਨਸ਼ਾ ਵੇਚਣ ਵਾਲਾ, ਮੈਂ ਇੰਨੇ ਸਾਲ ਲਾ ਕੇ ਇੰਨੇ ਪੈਸੇ ਇਕੱਠੇ ਕੀਤੇ ਸੀ ਗੈਰ ਕਾਨੂੰਨੀ, ਤਾਂ ਮੇਰਾ ਇੱਕ ਦਿਨ 'ਚ ਹੀ ਢਾਹ ਢੇਰੀ ਕਰ ਦਿੱਤਾ। ਸੋ ਇਹ ਮੈਸੇਜ ਬੜਾ ਕਲੀਅਰ ਹੋਣਾ ਚਾਹੀਦਾ, ਇਸ ਕਰਕੇ ਜਿਹੜਾ ਇਹ ਕੰਮ ਚਲਾ ਰਹੇ। ਦੂਸਰਾ, ਤੁਸੀਂ ਗਰਾਊਂਡ ਤੇ ਅਸਰ ਦੇਖ ਸਕਦੇ। ਮੈਂ ਤੁਹਾਨੂੰ ਆਪ ਸਭ ਕਹਿੰਦਾ ਕਿ ਮੀਡੀਆ ਦਾ ਬਹੁਤ ਵੱਡਾ ਰੋਲ ਆ, ਤੁਸੀਂ ਵੀ ਸਾਡੀ ਮਦਦ ਕਰੋ। ਤੁਸੀਂ ਪਿੰਡਾਂ 'ਚ ਜਾਓ, ਲੋਕਾਂ ਨੂੰ ਪੁੱਛੋ ਹਾਲਾਤ ਦਾ ਕਿੰਨਾ ਫਰਕ ਪਿਆ। ਇੱਕ ਤਾਂ ਹੁੰਦਾ ਜਜ਼ਬਾਤੀ ਹੋ ਕੇ ਸਿਰਫ ਉੱਦਾਂ ਗੱਲਾਂ ਕਰ ਦੇਣੀਆਂ, ਗਰਾਊਂਡ ਰਿਐਲਿਟੀ ਫੈਕਟ ਕਿ ਮੈਂ ਆਪ ਗਿਆ, ਮੈਂ ਪਿੰਡ ਡੋਗਰਾਂ ਵਾਲ ਗਿਆ, ਉੱਥੇ ਦੇ ਸਰਪੰਚ ਸਾਹਿਬ ਨਾਲ ਬੈਠਾ, ਕਹਿੰਦੇ ਜੀ 80% ਲੱਖ ਕਾਬੂ ਪੈ ਗਿਆ। ਕਿਉਂ ਪੈ ਗਿਆ? ਪੈ ਗਿਆ, ਡਰ ਪੈ ਗਿਆ ਉਹਨਾਂ ਦੇ ਮਨ ਦੇ ਵਿੱਚ। ਕਈ ਤੇ ਬੰਦੇ ਜਿਹੜੇ ਫੜ ਕੇ ਜੇਲ੍ਹਾਂ 'ਚ ਦੇ ਦਿੱਤੇ ਸਲਾਖਾਂ ਪਿੱਛੇ, ਕਈ ਬੰਦੇ ਜਿਹੜੇ ਆ ਉਹ ਡਰਦੇ ਭੱਜ ਗਏ ਕਿ ਸਾਨੂੰ ਨਾ ਫੜ ਲੈਣ।
ਸਿਮਰਨ ਜੀ, ਵੱਡੇ ਜਿਹੜੇ ਮਗਰਮੱਛ ਹੈਗੇ ਉਹਨਾਂ ਦੇ ਖਿਲਾਫ ਵੀ ਕੋਈ ਕਾਰਵਾਈ ਹੋਏਗੀ ਜਾਂ ਛੋਟਿਆਂ ਤੱਕ ਸੀਮਿਤ?
ਆ ਜਿਹੜੀ ਧਰਤੀ ਤੇ ਖੜੇ ਆ, ਇੱਥੋਂ ਇੱਕ ਮਗਰਮੱਛ ਹੀ ਚੁਣਿਆ ਆਪਾਂ ਵੀ ਇੱਕ, ਜਿਹੜਾ ਇੱਥੋਂ ਹੈਗਾ ਆ, ਉਹ ਤੁਹਾਨੂੰ ਪਤਾ ਕਿੱਦਾਂ ਬਚਦਾ। ਜਦੋਂ ਕੀ ਹੁੰਦਾ ਨਾ ਜੀ, ਰਿਸੋਰਸਸ ਜਿਹੜੇ ਹੁੰਦੇ ਆ ਉਹ ਲੋਕਾਂ ਦੀ ਭਲਾਈ ਲਈ ਨਹੀਂ, ਆਪਣੇ ਗਲਤ ਕੰਮਾਂ ਲਈ ਵਰਤੇ ਜਾਂਦੇ ਆ। ਉਹ ਮਗਰਮੱਛ ਸਾਰਿਆਂ ਨੂੰ ਪਤਾ ਕਿਹੜੇ ਆ। ਕੱਲਾ ਇਹਦੀ ਨਹੀਂ ਮੈਂ ਗੱਲ ਕਰਦਾ, ਕਿਉਂਕਿ ਚਲੋ ਹਲਕੇ ਦੀ ਗੱਲ ਕਰਦੇ, ਕਈ ਆ। ਤੇ ਤੁਸੀਂ ਵਿਦ ਟਾਈਮ ਦੇਖੋਗੇ ਕਿ ਉਹ ਜਿਹੜੇ ਆ ਸਲਾਖਾਂ ਪਿੱਛੇ ਹੋਣਗੇ। ਇੱਕ ਹੋਰ ਗੱਲ, ਮੈਂ ਨਹੀਂ ਕਿਸੇ ਨੂੰ ਮਗਰਮੱਛ ਕਹਿਣਾ, ਤੁਸੀਂ ਮੈਨੂੰ ਦੱਸਣਾ ਕਿਹੜੇ ਮਗਰਮੱਛ ਆ। ਬਾਜਵਾ ਸਾਹਿਬ, ਤੁਸੀਂ ਦੱਸ ਦਿਓ, ਆਪਾਂ ਫੜ ਕੇ ਅੰਦਰ ਕਰਾਂਗੇ ਜੀ, ਪੱਕੀ ਗੱਲ ਹੈ। ਤੁਸੀਂ ਦੱਸ ਦਿਓ, ਸ਼ਨਾਖਤ ਕਰਨ 'ਚ ਸਾਡੀ ਮਦਦ ਕਰੋ। ਲਿਹਾਜ਼ ਕਿਸੇ ਦਾ ਨਹੀਂ, ਚਾਹੇ ਕੋਈ ਵੀ ਹੋਵੇ। ਇਹ ਗੱਲ ਤੇ ਆਪਾਂ ਕਲੀਅਰ ਆ।
ਚੱਬੇਵਾਲ ਸਾਹਿਬ ਆ ਰਹੇ?
ਹਾਂਜੀ, ਔਨ the ਵੇ ਆ ਜੀ, ਆਪਾਂ ਨੂੰ ਬਹੁਤ ਜਲਦੀ ਇੱਥੇ ਨਡਾਲੇ ਪ੍ਰਾਇਮਰੀ ਸਕੂਲ ਲਈ ਜੁਆਇਨ ਕਰਨਗੇ। Thank you.